ਸਤਿ ਸ਼੍ਰੀ ਅਕਾਲ ਦੋਸਤੋ। ਜੁਬਾਨ ਦਾ ਰਸ। ਇੱਕ ਕਾਂ ਤੇ ਕੋਇਲ ਆਪਸ ਵਿੱਚ ਗੂੜ੍ਹੇ ਮਿੱਤਰ ਸਨ। ਕਾਂ ਨੇ ਇੱਕ ਵਾਰ ਕੋਇਲ ਨੂੰ ਪ੍ਰਸ਼ਨ ਪੁੱਛਿਆ, "ਭੈਣੇ, ਮੇਰੇ ਨਾਲ ਲੋਕ ਐਨੀ ਨਫ਼ਰਤ ਕਿਉਂ ਕਰਦੇ ਹਨ ਤੇ ਤੈਨੂੰ ਐਨਾ ਪਿਆਰ ਕਿਉਂ? ਜਦੋਂ ਵੀ ਮੈਂ ਕਿਸੇ ਦੇ ਘਰ ਦੇ ਬਨੇਰੇ 'ਤੇ ਬੈਠਦਾ ਹਾਂ ਤਾਂ ਲੋਕ ਡਲੇ ਲੈ ਕੇ ਮਗਰ ਪੈ ਜਾਂਦੇ ਹਨ ਤੇ ਕਹਿੰਦੇ ਹਨ ਕਿ ਕਿਉਂ ਖੱਪ ਪਾਈ ਜਾਂਦਾ ਹੈਂ? ਤੈਨੂੰ ਕੋਈ ਵੀ ਕੁਝ ਨਹੀਂ ਕਹਿੰਦਾ। ਤੂੰ ਇਹਨਾਂ ਲੋਕਾਂ ਨੂੰ ਕਿਹੜਾ ਪਾਠ ਪੜ੍ਹਾਇਆ ਹੈ? ਸਾਰੇ ਤੇਰੀ ਆਵਾਜ਼ ਦੇ ਕਾਇਲ ਹਨ।" ਕਾਂ ਦੀ ਸਾਰੀ ਗੱਲਬਾਤ ਸੁਣਨ ਮਗਰੋਂ ਕੋਇਲ ਨੇ ਕਾਂ ਨੂੰ ਕਿਹਾ ਕਿ ਭਰਾਵਾ, ਹਰ ਜੀਵ ਆਪਣੀ ਜ਼ੁਬਾਨ ਦਾ ਖੱਟਿਆ ਖਾਂਦਾ ਹੈ। ਕਾਂ ਕਹਿੰਦਾ, "ਉਹ ਕਿਵੇਂ ਭੈਣੇ?" ਕੋਇਲ ਕਹਿੰਦੀ, "ਭਰਾਵਾ, ਮੇਰੀ ਗੱਲ ਦਾ ਗੁੱਸਾ ਨਾ ਕਰੀਂ। ਜਿਵੇਂ ਤੂੰ ਲੋਕਾਂ ਦੇ ਨਿਆਣਿਆਂ ਹੱਥੋਂ ਰੋਟੀਆਂ ਖੋਹ ਕੇ ਖਾਂਦਾ ਹੈਂ, ਹਰ ਪੁੱਠਾ ਸਿੱਧਾ ਦਾਅ ਵਰਤਦਾ ਹੈਂ, ਤਾਂਹੀਓਂ ਲੋਕ ਤੈਨੂੰ ਚੰਗਾ ਨਹੀਂ ਸਮਝਦੇ।" ਕਾਂ ਕੋਇਲ ਦੀ ਗੱਲ ਮੰਨਣ ਨੂੰ ਤਿਆਰ ਨਹੀਂ ਸੀ, ਤਾਂ ਕੋਇਲ ਨੇ ਉਸਨੂੰ ਲੋਕਾਂ ਦੀਆਂ ਉਦਾਹਰਨਾਂ ਦੇਣੀਆਂ ਸ਼ੁਰੂ ਕੀਤੀਆਂ, ਸਮਝਾਉਣ ਦੀ ਕੋਸ਼ਿਸ਼ ਕੀਤੀ। "ਚੱਲ ਆ, ਉੱਡ ਕੇ ਮੇਰੇ ਮਗਰ ਆ ਜਾ। ਉਹ ਵੇਖ, ਫਲਾਣੇ ਘਰ ਇੱਕ ਨੌਜਵਾਨ ਦੀ ਕਿਵੇਂ ਦੁਰਗਤੀ ਹੋ ਰਹੀ ਹੈ। ਉਹ ਸਾਰਾ ਦਿਨ ਵਿਹਲਾ ਰਹਿੰਦਾ ਹੈ ਤੇ ਨਸ਼ਾ ਕਰਦਾ ਹੈ ਤੇ ਘਰਦਿਆਂ ਨੂੰ ਅਪਸ਼ਬਦ ਬੋਲਦਾ ਰਹਿੰਦਾ ਹੈ। ਉਸਦੀ ਆਪਣੇ ਘਰ ਵਿੱਚ ਕੋਈ ਕਦਰ ਨਹੀਂ ਹੈ। ਆਂਢ-ਗੁਆਂਢ ਵਿੱਚ ਵੀ ਲੋਕ ਉਸਨੂੰ ਪਿਆਰ ਨਹੀਂ ਕਰਦੇ। ਆ ਜਾ, ਉਹ ਨਿੰਮ ਵਾਲੇ ਘਰ ਦੇ ਬਨੇਰੇ 'ਤੇ ਬੈਠ ਕੇ ਉਸ ਘਰ ਦੀ ਨੂੰਹ ਦੀ ਭੈੜੀ ਜ਼ੁਬਾਨ ਦੇ ਕਿੱਸੇ ਸੁਣ। ਇਹ ਨੂੰਹ ਆਪਣੀ ਸੱਸ ਨੂੰ ਭੈੜਾ ਬੋਲਦੀ ਰਹਿੰਦੀ ਹੈ ਤੇ ਸਾਂਝੇ ਘਰ ਵਿੱਚ ਕਲੇਸ਼ ਪਾਈ ਰੱਖਦੀ ਹੈ। ਤਾਂਹੀਓਂ ਅਵਾਰਾ ਗਾਂ ਵਾਂਗ ਇਸ ਨੂੰ ਕੋਈ ਨਹੀਂ ਪੁੱਛਦਾ। ਇਹ ਆਪਣੀ ਭੈੜੀ ਜ਼ੁਬਾਨ ਦਾ ਖੱਟਿਆ ਖਾਂਦੀ ਹੈ। ਉਹ ਸਾਹਮਣੇ ਘਰ ਦੀ ਸੱਸ ਬੁਢਾਪੇ ਵਿੱਚ ਮੰਜੇ 'ਤੇ ਪਈ ਚੂਕ ਰਹੀ ਹੈ, ਕਿਉਂਕਿ ਪਹਿਲਾਂ ਉਸਨੇ ਆਪਣੀ ਨੂੰਹ ਨਾਲ ਚੰਗਾ ਸਲੂਕ ਨਹੀਂ ਕੀਤਾ ਸੀ। ਇਸ ਕਰਕੇ ਉਸਦੀ ਬੁਢਾਪੇ ਵਿੱਚ ਕੋਈ ਪੁੱਛ-ਗਿੱਛ ਨਹੀਂ ਕਰਦਾ। ਹੋਰ ਵੀ ਭਰਾਵਾ ਅਣਗਿਣਤ ਉਦਾਹਰਨਾਂ ਹਨ, ਜੋ ਮਨੁੱਖ ਦੇ ਜ਼ੁਬਾਨ ਦੇ ਰਸ 'ਤੇ ਚਾਨਣਾ ਪਾਉਂਦੀਆਂ ਹਨ। ਇਸ ਸੰਸਾਰ ਵਿੱਚ ਮਨੁੱਖ ਜੋ ਬੀਜਦਾ ਹੈ, ਉਹੀ ਵੱਢਦਾ ਹੈ। ਬੀਜੈ ਬਿਖ ਮੰਗੇ ਅੰਮ੍ਰਿਤ, ਵੇਖੋ ਇਹ ਨਿਆਉ। ਇਹ ਉਲਟਾ ਕਦੇ ਨਹੀਂ ਹੁੰਦਾ। ਤੂੰ ਵੀ ਜੇ ਲੋਕਾਂ ਦੇ ਪਿਆਰ ਦਾ ਪਾਤਰ ਬਣਨਾ ਹੈ ਤਾਂ ਭੈੜੀਆਂ ਬਾਦੀਆਂ ਛੱਡ ਦੇ ਤੇ ਆਪਣੀ ਜ਼ੁਬਾਨ ਵਿੱਚ ਭੋਰਾ ਰਸ ਲਿਆ। ਕੋਇਲ ਦੀਆਂ ਇਹ ਬੇਸ਼ਕੀਮਤੀ ਗੱਲਾਂ ਸੁਣ ਕੇ ਕਾਂ ਗਦ-ਗਦ ਹੋ ਉੱਠਿਆ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।